ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਅੱਜ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸਿਕ ਸਥਾਨ ਬਾਰੇ, ਅ, ਗੁਰਦੁਆਰਾ ਸਿੰਘ ਸਭਾ, ਜੋ ਕਿ ਧੂੜਕੋਟ ਕਲਾਂ ਮੋਗਾ ਵਿਖੇ ਸਥਿਤ ਇਤਿਹਾਸਿਕ ਗੁਰਦੁਆਰਾ ਮੰਨਿਆ ਜਾਂਦਾ ਤੇ ਇੱਥੋਂ ਦੇ ਗ੍ਰੰਥੀ ਸਾਡੇ ਨਾਲ ਜੁੜ ਚੁੱਕੇ ਨੇ, ਜੋ ਕਿ ਇਸ ਗੁਰਦੁਆਰੇ ਦੀ ਅੱਗੇ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ Punjabi Link Media ਗਰੁੱਪ, ਇਹਨਾਂ ਦੇ ਸਾਰੇ ਵੀਰਾਂ ਦਾ ਧੰਨਵਾਦ ਤੇ ਜਿੰਨੇ ਦਰਸ਼ਕ ਵੇਖ ਰਹੇ ਆ ਉਹਨਾਂ ਸਾਰਿਆਂ ਦਾ ਧੰਨਵਾਦ। ਇਹ ਜਿੱਥੇ ਆਪਾਂ ਦਰਸ਼ਨ ਦੀਦਾਰੇ ਕਰ ਰਹੇ ਆ, ਇਹ ਹੈ ਗੁਰਦੁਆਰਾ ਸਿੰਘ ਸਭਾ ਧੂੜਕੋਟ ਕਲਾਂ, ਜ਼ਿਲ੍ਹਾ ਮੋਗਾ, ਜਿੱਥੇ ਪ੍ਰਬੰਧ ਜਿਹੜਾ ਹੈ ਬਹੁਤ ਹੀ ਵਧੀਆ ਹੈ। ਸਾਡੇ ਪ੍ਰਬੰਧਕ ਵੀਰ, ਨਗਰ ਨਿਵਾਸੀ ਵੀਰ ਬਹੁਤ ਵਧੀਆ ਸਹਿਯੋਗ ਦੇ ਰਹੇ ਆ। ਜਿੱਥੇ ਨਿਤਨੇਮ ਦੀ ਗੱਲ ਹੈ, ਲੜੀਵਾਰ ਕਥਾ ਚੱਲ ਰਹੀ ਹੈ, ਨਿਤਨੇਮ ਹੋ ਰਹੇ ਨੇ, ਉੱਥੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਵਾਸਤੇ ਸੰਥਿਆ ਕਲਾਸਾਂ ਹਰ ਰੋਜ਼ ਦੀਆਂ ਲੱਗ ਰਹੀਆਂ ਨੇ ਅਤੇ ਨਾਲ ਨਾਲ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਸਾਡੇ ਐਨ ਆਰ ਆਈ ਵੀਰ ਹਰ ਨਗਰ ਕੀਰਤਨ ਉੱਤੇ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਨੇ, ਜਿਵੇਂ ਨਵੇਂ ਸਾਈਕਲ ਲੈ ਤੇ ਜਾਂ ਕੋਈ ਹੋਰ ਚੀਜ਼, ਜਿਹਦੇ ਨਾਲ ਬੱਚੇ ਹੋਰ ਉਤਸ਼ਾਹਿਤ ਹੋਣ ਗੁਰਬਾਣੀ ਵਾਲੇ ਪਾਸੇ। ਜਿੱਥੇ ਇਹ ਸੇਵਾਵਾਂ ਚੱਲ ਰਹੀਆਂ ਗੁਰਦੁਆਰਾ ਸਾਹਿਬ ਵੱਲੋਂ, ਉੱਥੇ ਗੁਰਦੁਆਰਾ ਸਾਹਿਬ ਸੇਵਾ ਫੰਡ ਚੱਲ ਰਿਹਾ, ਜਿਹਦੇ ਵਿੱਚ ਲੋੜਵੰਦ ਜਿਹੜੇ ਨਗਰ ਨਿਵਾਸੀ ਹੈ, ਬਿਮਾਰੀ ਦੇ ਕਾਰਨ ਜਾਂ ਕੋਈ ਐਕਸੀਡੈਂਟ ਦੇ ਕਾਰਨ, ਉਹਨਾਂ ਨੂੰ ਮਾਇਆ ਦੀ ਮਦਦ ਦਿੱਤੀ ਜਾਂਦੀ ਹੈ ਪੰਜਾਹ ਹਜ਼ਾਰ ਤੱਕ, ਅਤੇ ਉਹ ਵਾਪਸ ਲਈ ਜਾਂਦੀ ਹੈ ਕਿਸ਼ਤਾਂ ਰਾਹੀਂ। ਉਹ ਵੀ ਇੱਕ ਫੰਡ ਚੱਲ ਰਿਹਾ ਬੜੀ ਵਧੀਆ ਤਰੀਕੇ ਦੇ ਨਾਲ, ਕਿਉਂਕਿ ਲੋੜਵੰਦ ਦੀ ਸਹਾਇਤਾ ਹੋ ਜਾਂਦੀ, ਮੌਕੇ 'ਤੇ ਪੈਸੇ ਮਿਲ ਜਾਂਦੇ ਨੇ ਅਤੇ ਵਾਪਸੀ ਉਹ ਫਿਰ ਥੋੜ੍ਹੇ ਥੋੜ੍ਹੇ ਕਰਕੇ ਕਿਸ਼ਤਾਂ ਰਾਹੀਂ ਵਾਪਸ ਕਰੀ ਜਾਂਦੇ ਨੇ। ਇਹ ਵੀ ਇਸ ਗੁਰਦੁਆਰੇ ਵੱਲੋਂ ਸੇਵਾ ਹੋ ਰਹੀ ਹੈ। ਹੋਰ ਵੀ ਨਗਰ ਦੀਆਂ ਸੇਵਾਵਾਂ ਕਿਸੇ ਵੀ ਕਿਸਮ ਦੀਆਂ ਹੋਣ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨਾਲ ਜੁੜ ਕੇ ਕੰਮ ਕਰਦੇ ਨੇ। ਕੋਈ ਵੀ ਕੰਮ ਹੋਵੇ ਗੁਰਦੁਆਰਾ ਸਾਹਿਬ ਵੱਲੋਂ ਸਾਰੇ ਕਰਵਾਏ ਜਾਂਦੇ। ਨਗਰ ਦੇ ਵੀ, ਪੰਚਾਇਤ ਦਾ ਵੀ ਸਹਿਯੋਗ ਹੈ, ਨਗਰ ਨਿਵਾਸੀਆਂ ਦਾ ਵੀ ਸਹਿਯੋਗ ਹੈ, ਪ੍ਰਬੰਧਕਾਂ ਦਾ ਵੀ ਸਹਿਯੋਗ ਹੈ। ਤਾਂ ਇਸ ਤਰੀਕੇ ਬਹੁਤ ਹੀ ਵਧੀਆ ਜਿਹੜੀਆਂ ਇਸ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਉਹ ਚੱਲ ਰਹੀਆਂ ਨੇ। ਸੋ ਜਿੱਥੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ, ਬੀਬੀਆਂ ਦਾ ਵੀ ਭਾਰੀ ਯੋਗਦਾਨ ਹੈ, ਜਿਹੜੀਆਂ ਹਰ ਰੋਜ਼ ਉਹਨਾਂ ਦਾ ਸ਼ਾਮ ਦਾ ਸਮਾਂ ਬੀਬੀਆਂ ਦਾ, ਜੋ ਹਰ ਰੋਜ਼ ਆ ਕੇ ਸਿਮਰਨ ਕਰਦੀਆਂ, ਅਭਿਆਸ ਕਰਦੀਆਂ, ਉਹ ਵੀ ਇੱਥੇ ਚੱਲ ਰਿਹਾ। ਸੁਖਮਨੀ ਸਾਹਿਬ ਸੇਵਾ ਸੁਸਾਇਟੀ ਚੱਲ ਰਹੀ ਹੈ। ਤਾਂ ਇਸ ਤੋਂ ਇਲਾਵਾ ਜੋ ਵੀ ਮਤਲਬ ਗੁਰਦੁਆਰਾ ਸਾਹਿਬ ਦੀ ਜ਼ਰੂਰਤ ਹੈ, ਅਸਲ ਜਿਹੜੀ ਹੈ ਸਾਡਾ ਗੁਰਦੁਆਰਾ ਸਾਹਿਬ ਦਾ ਮਕਸਦ ਇਹੀ ਹੁੰਦਾ ਹੈ ਕਿ ਲੋੜਵੰਦ ਦੀ ਸਹਾਇਤਾ, ਭੁੱਖੇ ਨੂੰ ਭੋਜਨ ਅਤੇ ਨੰਗੇ ਨੂੰ ਕੱਪੜਾ। ਇਹ ਕੋਸ਼ਿਸ਼ ਹੈ ਵੀ ਇਸ ਚੀਜ਼ ਨੂੰ ਲੈ ਕੇ ਚੱਲੀਏ, ਤਾਂ ਪ੍ਰਬੰਧਕਾਂ ਦਾ ਬੜਾ ਯੋਗਦਾਨ ਹੈ ਇਸ ਦੇ ਵਿੱਚ। ਤਾਂ ਇਹ ਅਸੀਂ ਵਿਸ਼ੇ ਲੈ ਕੇ ਚੱਲ ਰਹੇ ਹਾਂ।
ਕੋਸ਼ਿਸ਼ ਵੱਧ ਤੋਂ ਵੱਧ ਕੀਤੀ ਜਾ ਰਹੀ। ਜਿਵੇਂ ਹੁਣ ਨਗਰ ਦਾ ਗੁਰਦੁਆਰਾ ਸਾਹਿਬ ਆ, ਕੋਈ ਜ਼ਮੀਨ ਨਹੀਂ, ਪਰ ਫਿਰ ਵੀ ਬੜੀ ਚੰਗੇ ਤਰੀਕੇ ਦੇ ਨਾਲ ਇੱਥੇ ਕੰਮ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਦੀਆਂ ਹਰ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਵਾਂਗੇ। ਇਤਿਹਾਸਿਕ ਸਥਾਨਾਂ ਦੇ ਬਾਰੇ ਜਾਣਕਾਰੀ ਜਾਣਨ ਲਈ ਜੁੜੇ ਰਹੋ Punjabi Link Media ਦੇ ਨਾਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।